ਜੈ ਸ਼ੀਤਲਾ ਮਾਤਾ ਦੀ, ਜੈ ਸ਼ੀਤਲਾ ਮਾਤਾ ਦੀ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸ਼ੀਤਲਾ ਮਾਤਾ ਜੀ ਦਾ ਜੋ ਸਾਲਾਨਾ ਮੇਲਾ ਹਰ ਸਾਲ ਕੁਰਾਲੀ ਸ਼ਹਿਰ ਦੇ ਵਿੱਚ ਭਰਿਆ ਜਾਂਦਾ ਹੈ, ਸੋ ਅੱਜ ਵੀ ਇਹ ਸ਼ੀਤਲਾ ਮਾਤਾ ਦਾ ਮੇਲਾ ਕਾਫੀ ਦੇਖਣ ਨੂੰ ਭਰਿਆ ਮਿਲਿਆ ਹੈ। ਸੰਗਤਾਂ ਦੂਰੋਂ ਦੂਰੋਂ ਆਈਆਂ ਨੇ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਨਤਮਸਤਕ ਹੋਈਆਂ ਨੇ। ਸੋ ਅੱਜ ਦਾ ਜੋ ਸਾਰਾ ਇਹ ਸੀਨ ਹੈ, ਤੁਹਾਨੂੰ ਇਹ ਝਲਕੀਆਂ ਅੱਜ ਦੀਆਂ ਦਿਖਾਉਂਦੇ ਆ ਅਤੇ ਜੋ ਦੁਸਹਿਰਾ ਗਰਾਊਂਡ ਹੈ, ਉੱਥੇ ਝੂਲੇ ਲੱਗੇ ਹੋਏ, ਬੱਚਿਆਂ ਨੇ ਜੋ ਝੂਲੇ ਲਏ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਗੱਲਬਾਤ ਕਰਦੇ ਆ, ਸਾਰੀਆਂ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਆਓ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਚੇਤ ਮਹੀਨੇ ਦੇ ਵਿੱਚ ਲੋਕੀ ਸ਼ਹਿਰ ਕੁਰਾਲੀ ਆਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ, ਭਗਤ ਨੇ ਭੰਗੜੇ ਪਾਉਂਦੇ ਮੇਲਾ।
ਇਹਨਾਂ ਨੂੰ ਇਹ DHIMAN CHANNEL ਬਾਬਾ ਕਸ਼ਮੀਰ ਗਿੱਲ ਜੀ ਦੇ ਡੇਰੇ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਇਹ ਲੰਗਰ ਲਗਾਏ ਜਾਂਦੇ। ਅੱਜ ਵੀ ਗਰਮਾ ਗਰਮ ਖੀਰ, ਬਦਾਮਾਂ ਵਾਲੀ ਖੀਰ ਲਗਾਈ ਗਈ ਹੈ। ਸਾਰੀ ਸੰਗਤ ਨੂੰ ਬੇਨਤੀ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਲੰਗਰ ਛਕ ਕੇ। ਗਰਮਾ ਗਰਮ ਖੀਰ, ਬਦਾਮਾਂ ਵਾਲੀ ਖੀਰ ਬਾਬਾ ਕਸ਼ਮੀਰ ਗਿੱਲ ਜੀ ਦੇ ਡੇਰੇ ਵੱਲੋਂ, ਇਸ ਦਰਬਾਰ ਦੇ ਸੇਵਾਦਾਰ ਬਾਬਾ ਹਰਦੇਵ ਗਿੱਲ ਜੀ ਵੱਲੋਂ ਬੇਨਤੀ ਹੈ, ਆਓ ਜੀ, ਆਓ ਲੰਗਰ ਛਕ ਕੇ। ਇਹ DHIMAN CHANNEL ਤੋਂ ਸਾਡੇ ਵੱਡੇ ਭਰਾ ਅਮਰਜੀਤ ਧੀਮਾਨ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਆਖਦੇ ਸਾਰੀ ਸੰਗਤ ਨੂੰ, ਸ਼ੀਤਲਾ ਮਾਤਾ ਮੇਲੇ ਤੇ ਆਈ ਸੰਗਤ ਨੂੰ ਜੀ ਆਇਆਂ ਨੂੰ, ਸਾਰੀ ਸੰਗਤ ਨੂੰ। ਇਧਰੋਂ ਸਾਡੀ ਛੋਟੀ ਭੈਣ ਦਸ ਰੁਪਏ ਇਸ ਲੰਗਰ 'ਚ ਹਿੱਸਾ ਪਾ ਰਹੇ, ਧੰਨਵਾਦ। ਦਸ ਰੁਪਏ ਇੱਧਰੋਂ ਹੋਰ ਸਾਡੇ ਬਾਬਾ ਜੀ ਨੂੰ ਦਿਓ।
ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਜਿਹਦੀ ਪੂਰੀ ਮੁਰਾਦ ਹੋਵੇ ਉਹ ਭੇਟੂ ਮਾਂ ਦੇ ਚੜਾਉਂਦੇ, ਸੁੱਖ ਨਾ ਵਰ ਆਵਣ ਤੇ ਕਈ ਮਈਆ ਦਾ ਥਾਨ ਲਵਾਉਂਦੇ,
ਮਈਆ ਦਾ ਥਾਨ ਲਵਾਉਂਦੇ।
ਕੀ ਨਾਮ ਹੈ ਤੁਹਾਡਾ?
ਹਰਵਿੰਦਰ ਸਿੰਘ ਜੀ।
ਜੀ, ਸੋ ਅੱਜ ਸ਼ੀਤਲਾ ਮਾਤਾ ਦਾ ਮੇਲਾ ਕਾਫੀ ਭਰਿਆ ਹੋਇਆ ਹੋਇਆ, ਸੋ ਤੁਸੀਂ ਵੀ ਨਤਮਸਤਕ ਹੋਏ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ ਮੇਲਾ।
ਹਾਂਜੀ।
ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ, ਮਾਤਾ ਦੀ ਕਿਰਪਾ ਨਾਲ ਇਹੋ ਜਿਹਾ ਮੇਲਾ ਕਿਤੇ ਦੇਖਿਆ ਨਹੀਂ ਜੀ ਜਿੰਨਾ ਉਰੇ ਭਰਦਾ ਜੀ ਕੁਰਾਲੀ ਸ਼ਹਿਰ ਦੇ ਵਿੱਚ।
ਜੀ।
ਹਾਂਜੀ, ਮੋਰਿੰਡਾ ਰੋਡ ਕੁਰਾਲੀ।
ਕਦੋਂ ਤੋਂ ਦੇਖਦੇ ਆ ਰਹੇ ਹੋ ਤੁਸੀਂ ਇਹ ਮੇਲਾ?
ਇਹ ਕਾਫੀ ਸਾਲਾਂ ਤੋਂ ਚੱਲ ਰਿਹਾ ਜੀ।
ਜੀ।
ਹਾਂਜੀ, ਮੈਨੂੰ ਹੋ ਗਏ, ਮੈਨੂੰ ਇੱਥੇ ਜੱਸੀ ਸਟੂਡੀਓ ਜੀ ਮੇਰਾ ਚੌਦਾਂ ਸਾਲ ਹੋ ਗਏ ਜੀ ਮੈਨੂੰ ਦੇਖਦੇ ਨੂੰ। ਮਾਤਾ ਰਾਣੀ ਦਾ ਮੇਲਾ ਬਹੁਤ ਵਧੀਆ ਭਰਦਾ ਜੀ। ਵਿੱਚ ਵੀ ਬਾਜ਼ਾਰ ਦੇ ਵਿੱਚ ਵੀ ਬਹੁਤ ਸੀਰੀਅਸ ਬਹੁਤ ਬੰਦੇ ਆਉਂਦੇ ਆ, ਉੱਥੇ ਵੀ ਬੰਦੇ ਦੀ ਭੀੜ ਲੱਗੀ ਵੀ ਹੁੰਦੀ ਹੈ ਜੀ। ਕੋਈ ਕੁਛ ਲੈਂਦਾ, ਕੋਈ ਕੁਛ ਲੈਂਦਾ ਜੀ। ਇਹ ਵੀ ਕੋਈ ਤੇ ਦੇਖਣ ਵਾਲੀ ਚੀਜ਼ ਹੁੰਦੀ ਹੈ ਜੀ।
ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਜੀ ਹਰਕਿਰਤ ਸਿੰਘ ਹੈ।
ਜੀ।
ਤੇ ਆਪਾਂ ਇੰਡਸ ਹੈਲਥ ਸ਼ੋਰ ਹਸਪੀਟਲ ਦੇ ਵੱਲੋਂ ਆਪਾਂ ਇੱਥੇ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਜਿੱਥੇ ਕਿ ਅ, ਅਸੀਂ ਮੁਫਤ ਆਪਣਾ ਚੈੱਕਅਪ ਕਰ ਰਹੇ ਹਾਂ, ਜਿਵੇਂ ਕਿ ਸ਼ੂਗਰ, ਬੀਪੀ ਹੋ ਗਿਆ, ਠੀਕ ਹੈ, ਤੇ ਬਹੁਤ ਸਾਰੀ ਮੈਡੀਸਿਨ ਵੀ ਦੇ ਰਹੇ ਹਾਂ ਤੇ ਬਲੱਡ ਟੈਸਟ ਵੀ ਕਰ ਰਹੇ ਹਾਂ, ਠੀਕ ਹੈ, ਕਿਉਂਕਿ ਅ, ਅਸੀਂ ਚਾਹੁੰਦੇ ਹਾਂ ਕਿ ਅ, ਸਭ ਨੂੰ ਮੁਫਤ ਸੇਵਾ ਦਾ ਸੰਚਾਰ ਮਿਲੇ।
ਜੀ।
ਜੀ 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 ਜਿਵੇਂ ਕਿ ਸਾਡੇ ਹਸਪੀਟਲ 'ਚ, ਜਿਵੇਂ ਕਿ ਇੰਡਸ ਦਾ ਤੁਸੀਂ ਨਾਮ ਸੁਣਿਆ ਹੀ ਹੋਣਾ, ਉੱਥੇ ਸਾਡੇ ਬਹੁਤ ਹੀ ਮਾਹਿਰ ਡਾਕਟਰ ਹੈ, ਠੀਕ ਹੈ, ਜਿਸ ਤੇ ਕਿ ਅਸੀਂ ਅ, ਜਿਵੇਂ ਕਿ ਅ, ਸਰਕਾਰੀ ਉਪਲਬਧ ਸੇਵਾਵਾਂ ਜਿਹੜੀਆਂ ਆਯੁਸ਼ਮਾਨ ਹੋ ਗਿਆ, ਟੀਪੀ ਹੋ ਗਿਆ, ਅਸੀਂ ਸਾਰੇ ਤਰ੍ਹਾਂ ਦੇ ਮਰੀਜ਼ ਜੋ ਕਿ ਉਹਨਾਂ ਨੂੰ ਉਹਨਾਂ ਸੇਵਾਵਾਂ ਬਾਰੇ ਪਤਾ ਲੱਗੇ ਤੇ ਉਹਨਾਂ ਦਾ ਟ੍ਰੀਟਮੈਂਟ ਹੋ ਸਕੇ ਤੇ ਉਹਨਾਂ ਬਾਰੇ ਅਸੀਂ ਜਾਣੂ ਕਰਾ ਸਕਦੇ ਹਾਂ।
ਜੀ। ਜਿਹੜਾ ਆਯੁਸ਼ਮਾਨ ਕਾਰਡ ਆ, ਉਹ ਚੱਲਦਾ ਤੁਹਾਡੇ ਕੋਲ?
ਹਾਂਜੀ ਹਾਂਜੀ, ਜਿਵੇਂ ਕਿ ਅ, ਆਯੁਸ਼ਮਾਨ ਦੇ ਵਿੱਚ ਬਹੁਤ ਸਾਰੇ ਪ੍ਰੋਸੀਜਰ ਹੈ ਜਿਹੜੇ ਅਸੀਂ ਕਰ ਰਹੇ ਹਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ, ਜਿਵੇਂ ਕਿ ਹੋ ਗਿਆ ਕਾਰਡਿਕ ਦੇ ਕੇਸ ਹੋ ਗਏ, ਠੀਕ ਹੈ ਜੀ, ਜਿਵੇਂ ਹਿਪ ਰਿਪਲੇਸਮੈਂਟ ਹੋ ਗਈ, ਠੀਕ ਹੈ, ਯੂਰੋ ਦੇ ਕੇਸ ਹੋ ਗਏ, ਠੀਕ ਹੈ, ਬਹੁਤ ਸਾਰੇ ਔਂਕੋ ਦੇ ਕੇਸ ਹੋ ਗਏ, ਜਿਵੇਂ ਕੀਮੋਥੈਰੇਪੀ ਹੋ ਗਈ, ਉਹ ਸਭ ਅਸੀਂ ਕਰ ਰਹੇ ਹਾਂ ਆਯੁਸ਼ਮਾਨ ਦੇ ਵਿੱਚ ਜੀ।
ਜੀ। ਸੋ ਕੈਂਸਰ ਦੀ ਬਿਮਾਰੀ ਬਾਰੇ ਵੀ ਮਤਲਬ ਕਿ ਪ੍ਰਪੇਅਰ ਕਰ ਰਹੇ ਹੋ?
ਦੇਖੋ, ਹਾਂਜੀ ਹਾਂਜੀ, ਅਸੀਂ ਕੈਂਸਰ ਦੇ ਬਾਰੇ ਵੀ ਪ੍ਰਿਪੇਅਰ ਕਰ ਸਕਦੇ ਹਾਂ। ਸਾਡੇ ਬਹੁਤ ਹੀ ਮਾਹਿਰ ਮਾਹਿਰ ਡਾਕਟਰ ਨੇ ਕੈਂਸਰ ਦੇ, ਡਾਕਟਰ ਰਾਜਨਦੀਪ ਸੇਠੀ, ਜੋ ਕੈਂਸਰ ਵਿਭਾਗ ਦੇਖ ਰਹੇ ਨੇ, ਤੇ ਉਹਨਾਂ ਬਾਰੇ ਅਸੀਂ ਹੈਲਥ ਟਾਕ ਕਰਦੇ ਹਾਂ, ਠੀਕ ਹੈ, ਉਹਨਾਂ ਬਾਰੇ ਕੀ ਤਾਂ ਕਿ ਲੋਕ ਕੈਂਸਰ ਦੇ ਬਾਰੇ ਜਾਣੂ ਹੋ ਸਕਣ ਤੇ ਉਹਨਾਂ ਨੂੰ ਇਸ ਬਿਮਾਰੀ ਤੋਂ ਫੈਲਣ ਤੋਂ ਪਹਿਲਾਂ ਉਹਨਾਂ ਨੂੰ ਇਹ ਪਤਾ ਲੱਗ ਸਕੇ ਜੀ।
ਸੋ ਦਵਾਈ ਵੀ ਨਾਲ ਦੇ ਰਹੇ ਜਾਂ ਨਹੀਂ?
ਜੀ ਹਾਂਜੀ, ਅਸੀਂ ਜੋ ਪੋਸੀਬਲ ਹੈ ਦਵਾਈ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਫਿਲਹਾਲ ਇੱਥੇ, ਠੀਕ ਹੈ। ਬਾਕੀ ਅਸੀਂ ਅ, ਇਸ ਸਲਿੱਪ ਤੇ ਅਸੀਂ ਆ ਕੇ ਹਸਪੀਟਲ ਵੀ ਆਪਾਂ ਦਿਖਾ ਸਕਦੇ ਹਾਂ ਤੇ ਉਹਨਾਂ ਦੇ ਕੋਈ ਕੰਸਲਟੇਸ਼ਨ ਫੀਸ ਨਹੀਂ ਲੱਗੇਗੀ ਜੀ। ਜੀ Thank you so much ਜੀ, ਬਹੁਤ ਬਹੁਤ।
Thank you.
ਗਰਮਾ ਗਰਮ ਕੜੀ, ਗਰਮਾ ਗਰਮ ਚੌਲਾਂ ਦਾ ਲੰਗਰ ਛਕ ਕੇ ਸਾਡੇ ਧੀਮਾਨ ਚੈਨਲ ਤੋਂ ਸਾਡੇ ਧੀਮਾਨ ਸਾਹਿਬ ਕੁਰਾਲੀ ਤੋਂ ਤੇ ਮੇਲੇ ਦੇ ਵਿੱਚ ਪਹੁੰਚ ਗਏ। ਮਹਾਮਾਈ ਚੜ੍ਹਦੀ ਕਲਾ ਬਖਸ਼ੇ। ਹਰੇਕ ਸਾਲ ਨਿਊਜ਼ ਲਾਉਂਦੇ ਨੇ ਆਪਣੇ ਚੈਨਲ ਤੋਂ ਭੰਡਾਰੇ ਦੀ। ਮਹਾਮਾਈ ਤਰੱਕੀਆਂ ਬਖਸ਼ੇ ਇਹਨਾਂ ਨੂੰ, ਤੰਦਰੁਸਤੀਆਂ ਬਖਸ਼ੇ। ਇਹ ਧੀਮਾਨ ਚੈਨਲ ਕੁਰਾਲੀ।
ਕਿਸੇ ਵੀ ਕਿਸੇ ਵੀ ਤਰ੍ਹਾਂ ਦੀ ਨਿਊਜ਼ ਵੇਖਣ ਲਈ A DHIMAN channel Kurali subscribe ਕਰੋ ਭਾਈ YouTube ਤੇ। ਕੁਰਾਲੀ ਸ਼ਹਿਰ ਦੀ ਹਰੇਕ ਖਬਰ ਤੁਹਾਨੂੰ ਦੇਖਣ ਨੂੰ ਮਿਲੂਗੀ।
ਮੁੰਨੇ ਬੱਚਿਆਂ ਦੇ ਮੁਰਗੀ ਸਿਰੋਂ ਛੁਆਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ। ਸ਼ੀਤਲਾ ਮਾਤਾ ਆਪ ਤਾਂ ਦੇਖੋ ਗਧੇ ਦੀ ਕਰੇ ਸਵਾਰੀ, ਭਗਤ ਪਿਆਰੇ ਮਾਤਾ ਜੀ ਦੇ ਅੰਬਰੀ ਲਾਉਣ ਉਡਾਰੀ।
ਅੰਬਰੀ ਲਾਉਣੀ ਉਡਾਰੀ ਮਾਂ, ਅੰਬਰੀ ਲਾਉਣੀ ਉਡਾਰੀ।
ਗੁਲਗੁਲੇ ਅਤੇ ਕਚੌਰੀਆਂ ਦਾ ਮਾਂ ਨੂੰ ਭੋਗ ਲਵਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
श्रेया।
ਜੀ ਸ਼੍ਰੇਆ ਜੀ, ਅੱਜ ਤੁਸੀਂ ਸ਼ੀਤਲਾ ਮਾਤਾ ਦੇ ਮੇਲੇ ਦੇ ਵਿੱਚ ਆਏ ਹੋ, ਇੱਥੇ ਝੂਲੇ ਲੱਗੇ ਹੋਏ ਹੋ, ਝੂਟੇ ਵੀ ਤੁਸੀਂ ਲਏ ਆ?
हाँ जी।
ਕਿਹੜੇ ਕਿਹੜੇ ਝੂਟੇ ਲਏ ਆ?
ये ड्रैगन वाला झूला लिया है, लॉ ये व्हील वाला झूला लिया है।
ਅੱਛਾ, ਕੋਈ ਡਰ ਨਹੀਂ ਲੱਗਿਆ ਤੁਹਾਨੂੰ?
डर लगा था, ड्रैगन वाले स्विंग पे लगा था डर, पर अच्छा मज़ा आया काफ़ी।
ਓਕੇ, ਉਹ ਫੁੱਲ ਜੇ ਇੰਜੋਏ ਕੀਆ?
फुल एंजॉय किया, बहुत मज़ा आया।
ਓਕੇ, ਪਹਿਲਾਂ ਵੀ ਕਦੇ ਲਏ ਆ ਝੂਟੇ?
अ, हाँ जी, पहले भी लिए हैं, पर यहाँ पर ज़्यादा अच्छा लग रहा है, वहाँ पर कम ही, मतलब दोस्तों के साथ ज़्यादा मज़ा आता है ना।
ਓਕੇ।
हाँ जी।
ਜੀ ਜੀ, ਬੋਲੋ ਜੈ ਮਾਤਾ ਕੀ।
जय माता दी।
ਖੁਸ਼ੀਆਂ ਭਗਤ ਮਨਾਉਂਦੇ। ਠੰਡੇ ਝੋਲਿਆਂ ਦੀ ਬਰਸਾਤ ਵੀ ਮਾਂ ਦੇ ਦਰ ਤੋਂ ਮਿਲਦੀ, ਔਗਣ ਭਰਿਆ ਅਮਰਜੀਤ ਵੀ ਦੱਸਦਾ ਆਪਣੇ ਦਿਲ ਦੀ,
ਦੱਸਦਾ ਆਪਣੇ ਦਿਲ ਦੀ ਭਗਤੋ, ਦੱਸਦਾ ਆਪਣੇ ਦਿਲ ਦੀ।
ਧੀਮਾਨ ਜਿਹੇ ਪਾਪੀ ਵੀ ਮਾਂ ਤੋਂ ਭੁੱਲਾਂ ਨੇ ਬਖਸ਼ਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ। ਭਗਤ ਨੇ ਭੰਗੜੇ ਪਾਉਂਦੇ, ਮੇਲਾ ਸ਼ੀਤਲਾ ਮਾਤਾ ਦਾ, ਖੁਸ਼ੀਆਂ ਭਗਤ ਮਨਾਉਂਦੇ।
ਨਾਮ ਹੈ ਬੇਟਾ?
ਸਾਹਿਬਜੀਤ ਸਿੰਘ।
ਅੱਜ ਕਿੱਥੇ ਆਏ ਤੁਸੀਂ?
ਕੁਰਾਲੀ।
ਕੀ ਕਰ ਰਹੇ ਹੋ?
ਝੂਲੇ ਲੈ ਰਹੇ ਸੀ।
ਮੇਲੇ ਦੇ ਵਿੱਚ?
ਹਾਂਜੀ।
ਅੱਛਾ, ਕਿਹੜੇ ਕਿਹੜੇ ਝੂਲੇ ਲਏ?
ਚੰਡੋਲ ਲਿੱਤਾ ਜੀ।
ਅੱਛਾ, ਤੇ ਹੋਰ ਕੁਝ ਖਾਦਾ ਪੀਤਾ ਵੀ ਆ?
ਹਾਂਜੀ, ਜੂਸ ਪੀਤਾ ਜੀ।
ਅੱਛਾ, ਹੋਰ ਕੀ ਖਾਓਗੇ?
ਕੁਲਫੀਆਂ।
ਕੁਲਫੀਆਂ। ਹੋਰ ਮੰਮੀ ਦਾ ਖਰਚਾ ਕਿੰਨਾ ਕਰਾਉਂਗੇ?
ਦੋ ਤਿੰਨ ਸੌ।
ਦੋ ਤਿੰਨ ਸੌ ਨਹੀਂ, ਦੋ ਤਿੰਨ ਹਜ਼ਾਰ ਕਹੇ ਯਾਰ। ਅੱਜ ਕਰਾਉਂਗੇ ਖਰਚਾ ਫਿਰ ਹੈ? ਠੀਕ ਹੈ।
ਹਾਂਜੀ।
ਤੁਹਾਡਾ ਕੀ ਨਾਂ ਹੈ?
ਜਪਜੀਤ।
ਅਹ ਝੂਲੇ ਲਏ ਤੁਸੀਂ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਿਆ ਹੈਗਾ?
ਨਾ ਜੀ।
ਐਨ ਠੀਕ ਰਹੇ?
ਹਾਂਜੀ।
ਓਕੇ, ਫਿਰ ਖਾਦਾ ਪੀਤਾ ਵੀ ਹੈ ਕੁਛ?
ਹਾਂਜੀ।
ਕੀ ਖਾਇਆ?
ਜੂਸ ਪੀਤਾ ਸੀਗਾ।
ਅੱਛਾ।
ਮਾਤਾ ਦੀ ਜੈ ਮਾਤਾ ਦੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ।
ਓਕੇ, ਸੋ ਸ਼ੀਤਲਾ ਮਾਤਾ ਦਾ ਮੇਲਾ ਚੱਲ ਰਿਹਾ, ਅੱਜ ਤੁਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਝੂਲੇ ਲੱਗੇ ਹੋਏ ਆ, ਸੋ ਕਿਵੇਂ ਮਨੋਰੰਜਨ ਕਰ ਰਹੇ ਹੋ?
ਇਹ ਬਹੁਤ ਵਧੀਆ ਮਨੋਰੰਜਨ ਚੱਲ ਰਿਹਾ ਹੈ। ਇਹ ਇੱਕ ਐਸਾ ਸ਼ਹਿਰ ਹੈ ਕੁਰਾਲੀ, ਬਹੁਤ ਇਹਦੇ ਇਤਿਹਾਸਕ ਸ਼ਹਿਰ ਮੰਨਿਆ ਜਾਂਦਾ ਹੈ, ਕਿਉਂਕਿ ਇੱਥੇ ਬਹੁਤ ਪਹਿਲਾਂ, ਅੱਜ ਤੇ ਚਾਲੀ ਪੰਜਾਹ ਸਾਲ ਪਹਿਲਾਂ ਉਰੇ ਇੱਕ ਸ਼ਹਿਰ ਦੇ ਵਿੱਚ ਭਰਤੀ ਹੁੰਦੀ ਹੁੰਦੀ ਸੀ, ਕਿਉਂਕਿ ਸ਼ਹਿਰ ਬੜਾ ਮਸ਼ਹੂਰ ਹੈ।
ਹੂੰ ਹੂੰ
ਇੱਥੇ ਇੱਕ ਬਹੁਤ ਵਧੀਆ ਗਾਣਾ ਵੀ ਚੱਲਿਆ ਤਾ ਚਾਂਦੀ ਰਾਮ ਦਾ, ਤਾਂਗੇ ਉੱਤੇ ਬਹਿ ਜਾ ਬੱਲੀਏ ਮਾਰ ਕੇ ਛਾਲਾਂ, ਤੇ
ਹੂੰ ਟਾਂਗਾ ਚੱਲਿਆ ਸ਼ਹਿਰ ਕੁਰਾਲੀ, ਬਹਿ ਜਾ ਬਿੱਲੋ ਛਾਲ ਮਾਰ ਕੇ।
ਟਾਂਗਾ ਚੱਲਿਆ ਸ਼ਹਿਰ ਕੁਰਾਲੀ, ਬਹਿ ਜਾ ਬਿੱਲੋ ਛਾਲ ਮਾਰ ਕੇ। ਤੇ ਇਹ ਸ਼ਹਿਰ ਬਹੁਤ ਫਰੋਲ ਪ੍ਰਫੁੱਲਤ ਹੈ ਤੇ ਇਹ ਸੀਤਲਾ ਮਾਤਾ ਦੇ ਨਾਂ ਪਰ ਬਹੁਤ ਦੋ ਮੇਲੇ ਲੱਗਦੇ ਨੇ, ਤੇ ਇੱਕ ਪਹਿਲੇ ਵੀਰਵਾਰ ਨੂੰ ਤੇ ਇੱਕ ਹੁਣ ਵੀਰਵਾਰ ਨੂੰ। ਤੇ ਇਸ ਕਰਕੇ ਬਹੁਤ ਵਧੀਆ ਉਹਦੇ ਮੇਲੇ ਦੀ ਧੂਮਧਾਮ ਤੇ ਬੜੇ ਚੰਡੋਲ ਹੈ। ਤੇ ਸਾਡੇ ਅਮਰਜੀਤ ਬਾਈ ਪੱਤਰਕਾਰ ਸਾਹਿਬ, ਇਹਨਾਂ ਦੀ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ। ਇਹਨਾਂ ਨੇ ਪਿਛਲੇ ਹਫ਼ਤੇ ਬੜਾ ਆਪਣਾ ਸੱਭਿਆਚਾਰਕ ਪ੍ਰੋਗਰਾਮ ਕਰਾਇਆ, ਜੋ ਕਿ ਸਾਡੇ ਬੜੇ ਸ਼ਹਿਰ ਦੇ ਜਿੰਨੇ ਵੀ ਐਮ ਸੀ ਤੇ ਸਾਰੇ ਉਹਦੇ ਇਕੱਠੇ ਹੋ ਇਕੱਤਰ ਹੋਏ, ਸਭ ਨੂੰ ਇਹਨਾਂ ਨੇ ਆਪਣਾ ਨਾਮ ਪ੍ਰਾਪਤ ਕਰਿਆ ਤੇ ਇਹਨਾਂ ਦਾ ਬਹੁਤ ਧੰਨਵਾਦ ਹੈ। ਤੇ ਸੀਤਲਾ ਮਾਤਾ ਦੀ ਜੈ, ਸੱਚੇ ਦਰਬਾਰ ਕੀ ਜੈ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ।
ਜੀ। ਸੋ ਅੱਜ ਤੁਸੀਂ ਇੱਥੇ ਝੂਟੇ ਲਏ ਹੋ ਮੇਲੇ ਦੇ ਵਿੱਚ, ਤੁਸੀਂ ਇਹ ਬੱਚਾ ਵੀ ਨਾਲ ਲੈ ਕੇ ਝੂਟੇ ਲਏ, ਕਿਹੜੇ ਝੂਟੇ ਲਏ ਸੀ?
ਹਾਂਜੀ, ਇਹ ਡਰੈਗਨ ਵਾਲੇ।
ਓਕੇ, ਸੋ ਕਿਵੇਂ ਤੁਹਾਨੂੰ ਡਰ ਨਹੀਂ ਲੱਗਿਆ?
ਨਹੀਂ ਨਹੀਂ, ਬੱਚਿਆਂ ਲਈ ਬੱਚਿਆਂ ਲਈ ਤਾਂ ਲੈਣੇ ਪਏ ਸੀ।
ਓਕੇ, ਸੋ ਬੱਚੇ ਕਰਕੇ ਵੀ ਕੋਈ ਉਹ ਨਹੀਂ ਪ੍ਰੋਬਲਮ ਆਈ?
ਹਾਂਜੀ, ਇਹਨੂੰ ਐਕਸਾਈਟਮੈਂਟ ਜ਼ਿਆਦਾ ਸੀ।
ਅੱਛਾ ਜੀ, ਤੁਸੀਂ ਝੂਟੇ ਲਏ ਸੀ?
ਹੈਲੋ ਬੋਲੋ, ਹਾਂਜੀ ਬੋਲੋ।
ਲਏ ਸੀ ਨਾ, ਕਿਵੇਂ ਲੱਗਿਆ? ਵਧੀਆ। ਬੋਲੋ
ਤੇ ਬਹੁਤ ਵਧੀਆ ਲੱਗਿਆ ਕਹਦੇ।
ਬੋਲੋ, ਵਧੀਆ ਲੱਗਿਆ? ਬੋਲੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੋਮਲ ਹੈ ਜੀ।
ਕਿੱਥੋਂ ਆਏ ਤੁਸੀਂ?
ਕੁਰਾਲੀ ਤੋਂ ਹੀ ਹੈ ਜੀ।
ਕੁਰਾਲੀ ਤੋਂ। ਸੋ ਸ਼ੀਤਲਾ ਮਾਤਾ ਦਾ ਮੇਲਾ ਚੱਲ ਰਿਹਾ ਦੁਸਹਿਰਾ ਗਰਾਊਂਡ ਦੇ ਵਿੱਚ, ਬੜੇ ਚੰਡੋਲ ਲੱਗੇ ਹੋਏ ਆ, ਮਨੋਰੰਜਨ ਕਰ ਰਹੇ ਆ।
ਹਾਂਜੀ।
ਸੋ ਤੁਸੀਂ ਵੀ ਕੋਈ ਝੂਲਾ ਲਿਆ?
ਹਾਂਜੀ, ਕਿਸ਼ਤੀ ਲਿੱਤੀ ਸੀ ਜੀ।
ਕਿਸ਼ਤੀ ਲਈ?
ਹਾਂਜੀ।
ਪਹਿਲਾਂ ਵੀ ਲੈਂਦੇ ਰਹਿੰਦੇ ਆ?
ਨਾ ਨਾ ਜੀ, ਪਹਿਲੀ ਵਾਰ ਹੈ ਜੀ।
ਪਹਿਲੀ ਵਾਰ ਲਈ, ਫਿਰ ਤੁਹਾਨੂੰ ਡਰ ਨਹੀਂ ਲੱਗਿਆ ਹੈਗਾ?
ਨਾ ਜੀ, ਬਿਲਕੁਲ ਨਹੀਂ ਜੀ।
ਅੱਛਾ ਜੀ, ਕੋਈ ਘਬਰਾਹਟ ਵਗੈਰਾ ਕੁਛ?
ਨਾ ਨਾ ਜੀ, ਬਸ ਨੀਚੇ ਆਉਂਦੇ ਹੋਏ ਸਾਹ ਰੁਕ ਜਾਂਦਾ ਬਸ ਜੀ।
ਰੁਕਿਆ ਸੀਗਾ?
ਹਾਂਜੀ।
ਫਿਰ ਮੁੜਿਆ ਆ?
ਮੁੜ ਆਇਆ ਜੀ, ਮੁੜ ਆਇਆ।
ਅੱਛਾ, ਨਹੀਂ ਫਿਰ ਅੱਗੇ ਨੂੰ ਤਾਂ ਠੀਕ ਰਹੂਗਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਡਰ ਲੱਗਿਆ, ਬਹੁਤ ਮਜ਼ਾ ਆਇਆ ਸਰ ਜੀ।
ਹੁਣ ਐਕਸਪੀਰੀਅੰਸ ਹੋ ਗਿਆ।
ਹਾਂਜੀ, ਐਕਸਪੀਰੀਅੰਸ ਹੋ ਗਿਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਗੁਲਗੁਲੇ ਕਚੌਰੀਆਂ ਵੀ ਖਾਦੇ ਹੋਣੇ ਆ ਫਿਰ?
ਹਾਂਜੀ ਹਾਂਜੀ, ਸਵੇਰੇ ਬਣਾ ਕੇ ਖਾ ਲਈ ਸੀ ਜੀ।
ਬਣਾਏ ਸੀ, ਮੱਥਾ ਟੇਕਿਆ ਸੀ?
ਹਾਂਜੀ ਹਾਂਜੀ, ਦੇਖਿਆ ਸੀ।
ਹਾਂ, ਉਸ ਤੋਂ ਬਾਅਦ ਫਿਰ ਗੁਲਗੁਲੇ ਕਚੌਰੀਆਂ ਖਾਦੇ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ। ਜਿਹੜਾ ਸ਼ੀਤਲਾ ਮਾਤਾ ਦਾ ਮੇਲਾ, ਕਹਿੰਦੇ ਗੁਲਗੁਲੇ ਕਚੌਰੀਆਂ ਬਣਾਉਣੇ ਚਾਹੀਦੇ ਆ, ਠੀਕ ਹੈ ਜੀ, ਇਹੀ ਮੱਥਾ ਟੇਕ।
ਹਾਂਜੀ ਹਾਂਜੀ, ਜ਼ਰੂਰ ਜੀ, ਹਾਂਜੀ ਹਾਂਜੀ।
ਠੀਕ ਹੈ, ਬੋਲੋ ਜੈ ਸ਼ੀਤਲਾ ਮਾਤਾ ਦੀ।
ਜੈ ਸ਼ੀਤਲਾ ਮਾਤਾ ਜੀ ਦੀ।
ਕੀ ਨਾਮ ਹੈ ਬੇਟਾ?
ਸ਼ਾਈਨ।
ਅੱਜ ਦੁਸਹਿਰਾ ਗਰਾਊਂਡ ਦੇ ਵਿੱਚ ਆਏ ਹੋ, ਸ਼ੀਤਲਾ ਮਾਤਾ ਦਾ ਮੇਲਾ ਚੱਲ ਰਿਹਾ, ਬੜੇ ਝੂਲੇ ਲੱਗੇ ਹੋਏ ਆ, ਬੜਾ ਮਨੋਰੰਜਨ ਵੀ ਕਰ ਰਹੇ ਆ ਬੱਚੇ। ਸੋ ਤੁਸੀਂ ਵੀ ਕੋਈ ਮਨੋਰੰਜਨ ਕੀਤਾ, ਕੋਈ ਝੂਲਾ ਵਗੈਰਾ ਲਿਆ?
ਹਾਂਜੀ, ਚੰਡੋਲ ਲਿਆ ਸੀ।
ਕਿਹੜਾ?
ਉਹ ਵਾਲਾ।
ਵੱਡਾ?
ਹਾਂਜੀ।
ਅੱਛਾ, ਡਰ ਨਹੀਂ ਲੱਗਿਆ ਹੈਗਾ?
ਨਾ ਜੀ, ਬਿਲਕੁਲ।
ਅੱਗੇ ਵੀ ਲੈਣੇ ਹੁੰਦੇ ਆ?
ਹਾਂਜੀ, ਹਰੇਕ ਸਾਲ।
ਹਰ ਸਾਲ ਲੈ ਲੈਂਦੇ।
ਹਾਂਜੀ।
ਠੀਕ ਹੈ, ਤੇ ਹੋਰ ਕੀ ਖਾਦਾ ਪੀਤਾ?
ਹਲੇ ਜੀ ਖਾਣਾ ਹੈ।
ਅਰੇ ਖਾਣਾ।
ਹਾਂਜੀ।
ਅੱਛਾ, ਡੈਡੀ ਦਾ ਕਿੰਨਾ ਖਰਚਾ ਕਰਾਉਣਾ?
ਡੈਡੀ ਦਾ ਬਹੁਤ।
ਬਹੁਤ ਖਰਚਾ ਕਰਾਉਣਾ।
ਹਾਂਜੀ।
ਅੱਛਾ, ਦੇਖ ਲਓ ਜੀ, ਬੱਚੇ ਕਹਿੰਦੇ ਵੀ ਖਰਚਾ ਕਰਾਉਣਾ, ਬੱਚਿਆਂ ਦੇ ਲਈ ਕਰਦੇ ਆ ਜੀ।
ਹਾਂਜੀ ਹਾਂਜੀ, ਬਸ ਹੁਣ ਬੱਚਿਆਂ ਦੇ ਇਹ ਜਿਹੜਾ ਤਿਉਹਾਰ ਹੈ ਬੱਚਿਆਂ ਦਾ ਹੈਗਾ। ਹਾਂਜੀ, ਬਾਕੀ ਮਾਤਾ ਆਸ਼ੀਰਵਾਦ ਰੱਖੇ, ਐਦਾਂ ਹੀ ਦਿਨ ਦੁਗਣੇ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਨੂੰ ਵੀ ਤੇ ਤੁਹਾਨੂੰ ਵੀ, ਕਿਰਪਾ ਬਣਾਈ ਰੱਖੇ, ਤੁਹਾਡਾ ਚੈਨਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਓਕੇ, ਹਾਂਜੀ ਜੀ, ਵਾਹ ਜੀ ਵਾਹ, ਬਣਾਈ ਰੱਖੇ ਜੀ। Thank you ਜੀ, thank you ਜੀ ਜੀ।
ਅਸੀਂ ਤਾਂ ਇਹੀ ਚਾਹੁੰਦੇ ਆ ਵੀ ਖੁਸ਼ੀਆਂ ਮਿਲਣ ਸਭ ਨੂੰ, ਸਾਰੇ ਸੰਸਾਰ ਨੂੰ, ਸਾਰੇ ਪਰਿਵਾਰ ਨੂੰ।
ਓਕੇ, ਸੋ ਆਪਣਾ ਗੁਲਗੁਲੇ ਕਚੌਰੀਆਂ ਵੀ ਬਣਾਏ ਹੋਣੇ ਆ, ਮੱਥਾ ਟੇਕਿਆ ਸੀ ਫਿਰ, ਖਾਦੇ ਸੀ?
ਹਾਂਜੀ। ਹਾਂਜੀ, ਸਵੇਰੇ। ਹਾਂਜੀ।
ਅੱਛਾ, ਕਿੰਨੇ ਕੁ ਸਵਾਦ ਲੱਗੇ?
ਬਹੁਤ।
ਬਹੁਤ।
ਹਾਂਜੀ।
ਵੈਸੇ ਵੀ ਬਣਾ ਲੈਂਦੇ ਆ ਮੇਲੇ ਤੋਂ ਬਿਨਾਂ ਕਦੇ ਕਦੇ?
ਹਾਂਜੀ ਹਾਂਜੀ।
ਅੱਛਾ, ਟੇਸਟੀ ਜਾਂਦੇ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।